ਕਿਵੇਂ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਗੇੜਾ ਮਾਰਿਆ ਜਾਂਦਾ ਇੱਧਰ, ਜਾਂ ਫਿਰ ਪੰਚਾਇਤ ਵੱਲੋਂ ਕੋਈ ਚੌਂਕੀਦਾਰ ਜਿਹੜਾ ਉਹ ਅੱਡੇ ਦੇ ਵਿੱਚ ਜਾਣੀ ਕਿ ਮੌਜੂਦ ਹੋਣਾ ਚਾਹੀਦਾ ਹੈ?
ਪਹਿਲਾਂ ਇੱਥੇ ਠੇਕੇਦਾਰ ਨੇ ਰੱਖਿਆ ਹੋਇਆ ਸੀ ਚੌਂਕੀਦਾਰ ਜੀ ਇੱਥੇ ਸੇਵਾ ਕੇਂਦਰ 'ਚ। ਉਹ ਡੇਢ ਦੋ ਕੁ ਮਹੀਨੇ ਪਹਿਲਾਂ ਇੱਥੋਂ ਹਟਾਇਆ ਅਤੇ ਹੁਣ ਕੋਈ ਚੌਂਕੀਦਾਰ ਨਹੀਂ ਹੁੰਦਾ ਇੱਥੇ। ਅੱਡੇ ਵਿੱਚ ਵੀ ਕੋਈ ਚੌਂਕੀਦਾਰ ਹੈ ਨਹੀਂ ਫਿਲਹਾਲ ਤਾਂ। ਅੱਡੇ ਵਾਲਿਆਂ ਨੇ ਵੀ ਕੋਈ ਰੱਖਿਆ ਨਹੀਂ, ਪੰਚਾਇਤ ਨੇ ਵੀ ਨਹੀਂ ਕੋਈ ਰੱਖਿਆ। ਪੁਲਿਸ ਮਾਰਦੀ ਇੱਕ ਦੋ ਵਾਰੀ ਗੇੜੇ ਰਾਤ ਨੂੰ ਅਤੇ ਥੋੜ੍ਹਾ ਇਹ ਰੋਡ ਤੋਂ ਪਿੱਛੇ ਹੋਣ ਕਰਕੇ ਨਹੀਂ ਪਤਾ ਲੱਗਿਆ ਹੋਊਗਾ ਇੱਥੇ। ਸਵੇਰੇ ਜਦੋਂ ਇਹ ਮੈਡਮ ਆਏ ਆਪਣੀ ਡਿਊਟੀ 'ਤੇ ਤਾਂ ਇਹਨਾਂ ਨੇ ਇੱਥੇ ਚੈੱਕ ਕੀਤਾ ਤਾਂ ਤਾਲੇ ਟੁੱਟੇ ਹੋਏ ਸੀ, ਬੈਟਰੀਆਂ ਵਗੈਰਾ ਚੋਰੀ ਹੋਈਆਂ ਸੀ।
ਕਿਵੇਂ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਗੇੜਾ ਮਾਰਿਆ ਜਾਂਦਾ ਇੱਧਰ, ਜਾਂ ਫਿਰ ਪੰਚਾਇਤ ਵੱਲੋਂ ਕੋਈ ਚੌਂਕੀਦਾਰ ਜਿਹੜਾ ਉਹ ਅੱਡੇ ਦੇ ਵਿੱਚ ਜਾਣੀ ਕਿ ਮੌਜੂਦ ਹੋਣਾ ਚਾਹੀਦਾ ਹੈ?
ਪਹਿਲਾਂ ਇੱਥੇ ਠੇਕੇਦਾਰ ਨੇ ਰੱਖਿਆ ਹੋਇਆ ਸੀ ਚੌਂਕੀਦਾਰ ਜੀ ਇੱਥੇ ਸੇਵਾ ਕੇਂਦਰ 'ਚ। ਉਹ ਡੇਢ ਦੋ ਕੁ ਮਹੀਨੇ ਪਹਿਲਾਂ ਇੱਥੋਂ ਹਟਾਇਆ ਅਤੇ ਹੁਣ ਕੋਈ ਚੌਂਕੀਦਾਰ ਨਹੀਂ ਹੁੰਦਾ ਇੱਥੇ। ਅੱਡੇ ਵਿੱਚ ਵੀ ਕੋਈ ਚੌਂਕੀਦਾਰ ਹੈ ਨਹੀਂ ਫਿਲਹਾਲ ਤਾਂ। ਅੱਡੇ ਵਾਲਿਆਂ ਨੇ ਵੀ ਕੋਈ ਰੱਖਿਆ ਨਹੀਂ, ਪੰਚਾਇਤ ਨੇ ਵੀ ਨਹੀਂ ਕੋਈ ਰੱਖਿਆ। ਪੁਲਿਸ ਮਾਰਦੀ ਇੱਕ ਦੋ ਵਾਰੀ ਗੇੜੇ ਰਾਤ ਨੂੰ ਅਤੇ ਥੋੜ੍ਹਾ ਇਹ ਰੋਡ ਤੋਂ ਪਿੱਛੇ ਹੋਣ ਕਰਕੇ ਨਹੀਂ ਪਤਾ ਲੱਗਿਆ ਹੋਊਗਾ ਇੱਥੇ। ਸਵੇਰੇ ਜਦੋਂ ਇਹ ਮੈਡਮ ਆਏ ਆਪਣੀ ਡਿਊਟੀ 'ਤੇ ਤਾਂ ਇਹਨਾਂ ਨੇ ਇੱਥੇ ਚੈੱਕ ਕੀਤਾ ਤਾਂ ਤਾਲੇ ਟੁੱਟੇ ਹੋਏ ਸੀ, ਬੈਟਰੀਆਂ ਵਗੈਰਾ ਚੋਰੀ ਹੋਈਆਂ ਸੀ।
ਹਾਂਜੀ ਸਰਪੰਚ ਸਾਹਿਬ, ਜਿਹੜੀ ਤੁਹਾਡਾ ਅੱਜ ਸੁਵਿਧਾ ਕੇਂਦਰ ਵਿੱਚ ਚੋਰੀ ਹੋਈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਰਾਤੀ ਚੋਰੀ ਹੋਈ ਹੈ ਸੁਵਿਧਾ ਕੇਂਦਰ 'ਚ ਆਪਣੇ ਪਿੰਡ ਕਾਨਪੁਰ ਖੂਹੀ। ਇਹ 'ਚ 8 ਬੈਟਰੇ ਅਤੇ ਇੱਕ ਇਨਵੈਟਰ ਅਤੇ ਨਾਲ DVR ਵਗੈਰਾ ਚੋਰੀ ਕਰਕੇ ਲੈ ਗਏ ਨੇ ਚੋਰ। ਅਤੇ ਹੁਣ ਕੀਤੀ ਹੈ ਪੁਲਿਸ ਕੰਪਲੇਂਟ ਕੀਤੀ ਹੈ, ਚੱਲ ਰਹੀ ਹੈ ਅੱਗੇ ਵੈਰੀਫਿਕੇਸ਼ਨ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਗੁਰਵਿੰਦਰ ਕੌਰ ਹੈ। ਜਦੋਂ ਅਸੀਂ ਸਵੇਰੇ ਆਉਂਦੇ ਆ, ਜਿਸ ਹਿਸਾਬ ਨਾਲ ਜਿੱਦਾਂ 9 ਵਜੇ ਦੇ ਲਗਭਗ, 8:45 ਵਜੇ ਆਉਂਦੇ ਆ, ਜਦੋਂ ਅਸੀਂ ਸਵੇਰੇ ਆ ਕੇ ਤਾਲਾ ਵਗੈਰਾ ਦੇਖਿਆ, ਟੁੱਟਿਆ ਹੋਇਆ ਸੀਗਾ ਪਹਿਲਾਂ ਹੀ, ਅਤੇ ਅੰਦਰ ਚੈੱਕ ਕੀਤਾ, ਸਾਡਾ ਸਮਾਨ ਵਗੈਰਾ ਜਿੱਦਾਂ ਬੈਟਰੀ ਵਗੈਰਾ, UPS ਚੋਰੀ ਹੋਇਆ ਹੋਇਆ ਸੀਗਾ। ਇਸ ਰਿਗਾਰਡਿੰਗ ਸਾਡੇ ਇੰਟਰਨੈਟ ਸੰਬੰਧੀ ਸਾਰਾ ਸਮਾਨ ਚੋਰੀ ਹੋਇਆ ਹੋਇਆ ਸੀਗਾ।
ਲਗਭਗ ਕਿੰਨੇ ਕੁ ਦੀ ਚੋਰੀ ਹੋ ਗਈ ਜੀ?
ਲਗਭਗ ਬੈਟਰੀਆਂ ਦਾ ਹਿਸਾਬ ਤਾਂ ਜਦੋਂ ਉਹ ਤਾਂ ਉੱਪਰ ਸਾਡੇ ਮੇਨ ਇੰਚਾਰਜ ਨੂੰ ਹੀ ਪਤਾ ਹੋਏਗਾ।
40-50 ਹਜ਼ਾਰ ਦੀ ਹੈਗੀ ਹੈ ਜੀ।
ਹਾਂਜੀ।
ਕਿਆ ਚਾਹੁੰਦੇ ਹੋ, ਸਰਕਾਰ ਤੋਂ ਮੰਗ ਕਰਦੇ ਹੋ ਕਿ ਇਸ ਆਪਣੇ ਅੱਡੇ ਦੇ ਵਿੱਚ ਜਿਹੜੇ ਕਿ ਚੌਂਕੀਦਾਰ ਰੱਖਿਆ ਜਾਵੇ?
ਹਾਂਜੀ, ਇਹੀ ਮੰਗ ਹੈ ਕਿ ਜਿੱਦਾਂ ਪਹਿਲਾਂ ਰਾਤ ਦਾ ਨਾਈਟ ਗਾਰਡ ਸੀਗਾ, ਉਹ ਰੱਖਿਆ ਜਾਵੇ, ਕਿਉਂਕਿ ਤਾਂ ਅੱਗੇ ਤੋਂ ਚੋਰੀ ਦੀ ਕੋਈ ਸੰਭਾਵਨਾ ਨਾ ਬਣੇ।